ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਆਏ ਵੇ ਮੋਟਰ ਪਰ, ਹੁਣ ਆਪਾਂ ਕਰ ਰਹੇ ਆਪਣੀ ਕਣਕ ਚੈੱਕ। ਜਿਹੜਾ ਐਤਕੀ ਵੀ ਸੁਪਰ ਸੀਡਰ ਨੇ ਪੰਗੇ ਪਾਏ ਵੇ ਆ, ਉਹਦੇ ਬਾਰੇ ਗੱਲਬਾਤ ਕਰਨ ਲੱਗੇ ਆ ਵੀ ਸੁਪਰ ਸੀਡਰ ਦੀ ਬਿਜਾਈ ਕਿਉਂ ਨਹੀਂ ਲੋਟ ਆ ਰਹੀ। ਉਹ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਨੇ ਇਹ ਖੇਤ ਬੀਜਿਆ ਵਾ, ਤਾਂ ਇਹਦੇ ਵਿੱਚ ਆਪਣਾ ਕਿੱਲੇ ਦੇ ਹਿਸਾਬ ਗੈਲ ਪਚਵੰਜਾ ਕਿਲੋ ਬੀਜ ਪਿਆ ਵਾ, ਪਰ ਜਰਮੀਨੇਸ਼ਨ ਹੈ ਨਹੀਂ। ਜਿੱਥੇ ਪਰਾਲੀ ਆ ਉੱਥੇ ਬਿਲਕੁਲ ਘੱਟ ਜਰਮੀਨੇਸ਼ਨ। ਦੇਖ ਸਕਦੇ ਆ ਵੀ ਇੱਥੇ ਪਰਾਲੀ ਆਹ ਗਰਾ ਮੜਾ ਜਿਹਾ ਆ ਗਿਆ, ਇੱਥੇ ਕਣਕ ਹੀ ਨਹੀਂ ਜੰਮੀ ਹੈਗੀ। ਜਿੱਥੇ ਪਰਾਲੀ ਨਹੀਂ ਹੈਗੀ ਉੱਥੇ ਥੋੜੀ ਜਿਹੀ ਜੰਮੀ ਵੀ ਆ, ਜਿੱਥੇ ਪਰਾਲੀ ਜ਼ਿਆਦਾ ਆ ਗਈ ਉੱਥੇ ਜਰਮੀਨੇਸ਼ਨ ਬਿਲਕੁਲ ਖਤਮ ਆ। ਇੱਕ ਨਹੀਂ ਇੱਧਰ ਆ, ਕਿਤੇ ਵੀ ਆ। ਇਹ ਨਹੀਂ ਹੈਗਾ ਵੀ ਖੇਤ 'ਚ ਗਿੱਲ ਘੱਟ ਤੀ, ਗਿੱਲ ਪੂਰੀ ਤੀ ਖੇਤ ਵਿੱਚ, ਪਰ ਜਰਮੀਨੇਸ਼ਨ ਨਹੀਂ ਹੋਈ ਜਿਸ ਤਰ੍ਹਾਂ ਹੋਣੀ ਚਾਹੀਦੀ ਸੀ। ਹੈ ਬੋਲੂ ਬਾਈ, ਇਹਦਾ ਵੀ ਕੀ ਕਾਰਨ ਹੋ ਸਕਦਾ ਵੀ ਜਿਹੜੀ ਜਰਮੀਨੇਸ਼ਨ ਨਹੀਂ ਆ ਰਹੀ? ਇਹ ਮੇਰੇ ਹਿਸਾਬ ਗੱਲ ਤਾਂ ਵੀ ਇਹ ਸੁਪਰ ਸੀਡਰ ਨੂੰ ਹਵਾ ਪੈਂਦੀ ਆ।
ਹਵਾ ਪੈਂਦੀ ਹੈ ਹਾਂ, ਆ ਪਰਾਲੀ ਜਿੱਥੇ ਇੱਥੇ ਜ਼ਿਆਦਾ ਉਹ ਆ ਦੇਖੋ, ਉਹ ਦੇਖ ਜਮਾ ਹੀ ਨਹੀਂ।
ਹਾਂ, ਜਿੱਥੇ ਪਰਾਲੀ ਆ ਉੱਥੇ ਜੰਮੀ ਨਹੀਂ, ਜਿੱਥੇ ਨਹੀਂ ਪਰਾਲੀ ਹੈਗੀ ਉੱਥੇ ਠੀਕ ਆ।
ਹਾਂ, ਉੱਥੇ ਉੱਥੇ ਠੀਕ, ਉੱਥੇ ਵੀ ਇੰਨੀ ਉਹ ਨਹੀਂ ਹੈਗੀ ਨਿਕਲੀ ਮਤਲਬ।
ਹਾਂ, ਉਨੀ ਪ੍ਰੋਪਰ ਨਹੀਂ ਹੈਗੀ ਜਿਹੜੇ ਹਿਸਾਬ ਦਾ ਬੀਜ ਪਿਆ ਵਾ।
ਹਾਂ, ਜਿੱਕਣਾ ਬੀਜ ਪਿਆ ਹੋਇਆ ਨਾ ਪਚਵੰਜਾ ਪਾਉਂਦਾ ਤਾਂ ਮੈਂ ਚਾਲੀ ਓ ਆ, ਪਰ ਹੁਣ ਤੂੰ ਦੇਖ ਲੈ ਪਚਵੰਜਾ ਕਿਲੋ ਦੁਬਾਰੇ ਘਰ ਤੇ ਫੇਰ ਲੈ ਕੇ ਆਇਆ ਬੀਜ।
ਤੂੰ ਕਹਿੰਦਾ ਵੀ ਪਚਵੰਜਾ ਕਿਲੋ ਕਿੱਲੇ ਦਾ ਬੀਜ ਪਾਇਆ ਵਾ, ਪਰ ਜਰਮੀਨੇਸ਼ਨ ਹੈ ਨਹੀਂ। ਉਹੀ ਗੱਲ ਕਰਦਾ ਮੈਂ, ਪਰ ਹੈ ਇਹ ਵੈਰਾਈਟੀ ਅੱਠ ਸੌ ਛੱਬੀ ਆ।
ਫੇਰ ਅੱਠ ਸੌ ਛੱਬੀ ਆ।
ਉਧਰ ਮਲਕੀਤ ਬਾਈ ਦੇ ਵੀ ਚਾਰ ਕਿੱਲੇ ਅੱਠ ਸੌ ਛੱਬੀ ਦੇ ਜੰਮੇ ਨਹੀਂ ਹੈਗੇ।
ਹਾਂ, ਉਹਦੇ ਵੀ ਨਹੀਂ ਜੰਮੇ ਹੈਗੇ।
ਵੀ ਇਹ ਵੈਰਾਈਟੀ ਵਿੱਚ ਇਹ ਕਿਹਾ ਜਾਵੇ ਕਿ ਉਹਦੇ ਵਿੱਚ ਮੰਨਿਆ ਜਾਵੇ ਸੁਪਰ ਸੀਡਰ ਵਿੱਚ
ਹੋ ਸਕਦਾ, ਹੁਣ ਕਿਆ ਕਹਿ ਸਕਦੇ ਆ।
ਵੀ ਜਰਮੀਨੇਸ਼ਨ ਨੂੰ?
ਆ ਦੇਖ ਲੈ ਸੁਪਰ ਸੀਡਰ ਤੇ ਵੀ ਦੇਖ ਲੈ ਤੇ ਸਾਹਮਣੇ ਹੀ ਆ ਕਿੱਦਾਂ ਸਿੱਧਾ ਜੰਮੀ
ਉਹੀ ਦੇਖਦਾ ਮੈਂ ਵੀ ਉਨੀ ਜਰਮੀਨੇਸ਼ਨ ਹੈ ਨਹੀਂ ਜਿੰਨੀ ਚਾਹੀਦੀ ਤੀ।
ਜਿੱਕਣਾ ਬੀਜ। ਅੱਛਾ, ਜਿਹੜਾ ਛਿੱਟੇ ਨਾਲ ਦਿੱਤਾ ਹੋਇਆ ਉੱਧਰ ਦੇਖ ਲੈ ਕਿੱਕਣਾ ਬਾਲਾ ਵਾਂਗੂ ਜੰਮੀ ਹੋਈ।
ਛਿੱਟੇ ਵਾਲੀ ਜ਼ਿਆਦਾ ਜੰਮ ਰਹੀ ਆ।
ਹਾਂ, ਰੂਟਾਵੀਟਰ ਨਾਲ ਬਾਹ ਤਾ ਗਿੱਲ ਬਹੁਤ ਸੀ।
ਇਹ ਵੀ ਹੈਗਾ ਵੀ ਇਹਨੂੰ ਪੂਰੀ ਗਿੱਲ ਤੀ ਦੇਖ ਲਾ, ਆਈ ਨਹੀਂ ਹੈਗਾ ਵੀ ਗਿੱਲ ਨਹੀਂ ਹੈਗੀ।
ਆਹ ਜਿਹੜੇ ਇਹ ਸਿਆੜ ਆ ਉਹਨਾਂ ਇਹਨਾਂ ਵੀ ਹਵਾ ਲੱਗਦੀ ਆ।
ਚੱਕਰ ਇਹੀ ਪੈਂਦਾ, ਇਹਨੂੰ ਹਵਾ ਲੱਗਦੀ ਆ।
ਹਾਂ
ਪਰ ਇਹਨੂੰ ਮੈਂ ਦੇਖਿਆ, ਇਹਨੂੰ ਤਾਂ ਫਿੰਗਰਾਂ ਵੀ ਲੱਗੀਆਂ ਵੀ ਤੀਆਂ।
ਹਾਂ
ਜਿਹੜਾ ਆਪਾਂ ਨੇ ਬਿਜਾਈ ਹੈ ਸੁਪਰ ਸੀਡਰ ਨੂੰ, ਇਹਨੂੰ ਫਿੰਗਰਾਂ ਵੀ ਲੱਗੀਆਂ ਵੀ ਤੀਆਂ ਵੀ ਜਿਹੜੀ ਐ ਲਾਈਨ ਢੱਕਦੀ ਜਾਵੇ, ਪਰ ਫੇਰ ਵੀ ਹਵਾ ਪੈ ਰਹੀ ਆ।
ਹਾਂ, ਢੱਕਣੇ ਨੂੰ। ਹਾਂ, ਪੈਂਦੀ ਆ ਹਵਾ
ਜਾਂ ਤਾਂ ਫਿਰ ਐਂ ਹੋਵੇ ਵੀ ਇਹਨੂੰ ਪ੍ਰੋਪਰ ਗਿੱਲ ਹੋਵੇ, ਐਨ ਪੂਰੀ ਗਿੱਲ, ਵੀ ਜਿਹੜਾ ਦਾਣੇ ਨੂੰ ਸਲਾਬ ਲੱਗੇ ਵੀ ਤਾਂ ਤੁਰ ਪਵੇ।
ਪੂਰੀ ਐਨ। ਹੂੰ,
ਇੱਕ ਹੋਰ ਕਾਰਨ ਵੀ ਦੇਖਿਆ ਮੈਂ, ਅੱਜ ਦੇ ਦਸ ਕੁ ਦਿਨ ਪਹਿਲਾਂ ਗਰਮੀ ਵੀ ਜ਼ਿਆਦਾ ਸੀ, ਉਹਦੇ ਕਰਕੇ ਇਹਨੂੰ ਹਵਾ ਜ਼ਿਆਦਾ ਪੈ ਰਹੀ ਸੀ,
ਕੋਈ ਵੀ ਹੈ। ਇੱਕ ਹੋਰ ਆ, ਜੇ ਹੁਣ ਮਾੜੀ ਮੋਟੀ ਗਿੱਲੀ ਕਰਦੇ ਆ, ਮਾੜੇ ਉੱਪਰ ਪਾਣੀ ਲਾਉਂਦੇ ਆ ਤਾਂ ਬੋਰ ਤੁਰਦੇ ਨਹੀਂ, ਬੋਰ ਵਿੱਚ ਨਹੀਂ ਚੱਲਦੀ ਹੈਗੀ, ਫੁੱਲ ਜਾਂਦੀ, ਉਹ ਰੁਕਦੇ ਆ ਪੋਲ।
ਫੇਰ ਤੁਰਦੀ ਨਹੀਂ, ਉਹਦੇ ਵਿੱਚ ਨਹੀਂ ਹੁੰਦੀ ਸੁਪਰ ਸੀਡਰ 'ਚ, ਫੁੱਲ ਜਾਂਦੀ ਆ। ਕਿ ਦਵਾਈ ਦਾ ਅਸਰ ਵੀ ਮੰਨਿਆ ਜਾਵੇ ਵੀ ਦਵਾਈ ਵੀ ਕਰਦੀ ਆ।
ਦਵਾਈ ਤਾਂ ਕਿਆ ਕਰਨੀ ਆ ਦਵਾਈ ਨੇ ਤਾਂ।
ਹੂੰ ਵੀ ਜਿਹੜੀ ਆਪਾਂ ਕਰਦੇ ਆ ਹੁਣ,
ਹਾਂ, ਦਵਾਈ ਕਿਹੜਾ ਮਾੜੀ ਜੀ। ਹਾਂ, ਉਹਦਾ ਹੈ ਜਿਹੜੀ ਆਪਾਂ ਸਟੈਂਪ ਆ ਕੋਈ ਉਹ ਵੀ ਕਰਦੇ ਆ।
ਵੀ ਜਿਹੜੀ ਆਪਾਂ ਕਰਦੇ ਆ ਸਟੰਪ ਹੋ ਗਿਆ, ਅਵਕੀਰਾ ਹੋ ਗਈ, ਮੋਮੋਜ਼ ਹੋ ਗਈ, ਕਿਉਂਕਿ ਜਿਹੜਾ ਦਾਣਾ ਮਾੜਾ ਮੋਟਾ ਨੰਗਾ ਰਹਿ ਗਿਆ ਉਹਨੂੰ ਜੇ ਉਹ ਦਵਾਈ ਲੱਗੂਗੀ।
ਹਾਂ, ਉਹਨਾਂ ਦਾ ਅਸਰ ਹੋ ਸਕਦਾ। ਹਾਂ, ਅੱਛਾ ਉਧਰ ਮੈਂ ਦੇਖ ਦਵਾਈ ਨਹੀਂ ਕਰੀ, ਉਧਰ ਐ ਜੰਮੀ ਹੋਈ ਆ।
ਹਾਂ, ਵੀ ਹੁਣ ਦੇਖ ਲੈ ਵੀ ਕਿਹੜੀ ਚੀਜ਼ ਨੂੰ ਮੰਨਿਆ ਜਾਵੇ ਇਹ,
ਦਵਾਈ ਦਾ ਵੀ ਅਸਰ ਹੋ ਸਕਦਾ, ਇਹ ਮੰਨਦੇ ਆ ਗੱਲ।
ਕਿਉਂਕਿ ਜਿਹੜਾ ਨਾਲ ਦਾਣਾ ਨੰਗਾ ਰਹਿ ਗਿਆ, ਲਾਈਨ ਜਿਕਣਾ ਹੁਣ ਆਹ ਲਾਈਨ ਤੀ, ਇਹ ਲਾਈਨ ਨੰਗੀ ਵੀ ਰਹਿ ਗਈ ਵਿੱਚ ਜੇ, ਮੰਨਿਆ ਜਾਵੇ ਵੀ ਇਹਨੂੰ ਜੇ ਦਵਾਈ ਨੇ ਉੱਪਰ ਤੇ ਸਪਰੇਅ ਨੇ ਅਸਰ ਕਰਿਆ, ਇਹ ਵੀ ਜਰਮੀਨੇਸ਼ਨ ਨੂੰ ਫਰਕ ਪੈ ਸਕਦਾ।
ਹੂੰ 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 ਹੂੰ। ਹੂੰ। ਪੈ ਤਾਂ ਸਕਦਾ, ਹੁਣ ਦਵਾਈ ਦਾ ਵੀ ਫਰਕ ਪੈ ਸਕਦਾ।
ਹੂੰ ਪਰ ਦੇਖੋ ਜੀ, ਜਿਹਨੇ ਬੀਜਣੀ ਆ ਕੋਸ਼ਿਸ਼ ਕਰੋ ਜਿੰਨੀ ਜ਼ਿਆਦਾ ਗਿੱਲ ਹੋ ਸਕੇ ਉਨੀ ਜ਼ਿਆਦਾ ਗਿੱਲ ਵਿੱਚ ਇਹ ਸੁਪਰ ਸੀਡਰ ਦਾ ਬਿਜਾਈ ਕਰੋ। ਮੇਰੇ ਹਿਸਾਬ ਗੱਲ ਤਾਂ ਵੀ ਜਿਹੜੀ ਜੇ ਦਾਣੇ ਨੂੰ ਹਵਾ ਵੀ ਪੈਂਦੀ ਆ ਤਾਂ ਉਹ ਜਰਮੀਨੇਸ਼ਨ ਕਰ ਜਵੇ।
ਹੂੰ। ਬਸ ਬਸ।
ਹੁਣ ਜੇ ਦਾਣੇ ਨੂੰ ਜਿੱਥੇ ਪਰਾਲੀ ਆ, ਇਹੀ ਕਾਰਨ ਆਹ ਉਰੇ ਹੁਣ ਪਰਾਲੀ ਜ਼ਿਆਦਾ ਏ, ਉਰੇ ਦਾਣੇ ਨੂੰ ਤਾਂ ਮਤਲਬ ਹਵਾ ਹੀ ਪਈ ਆ, ਤਾਂ ਹੀ ਇਹ ਜਰਮੀਨੇਸ਼ਨ ਨਹੀਂ ਹੋਈ ਹੈਗੀ।
ਹਾਂ, ਉਹ ਦੇਖ ਲੈ, ਉੱਥੇ ਦੇਖ ਲੈ।
ਉਹੀ ਕਹਿੰਦਾ ਮੈਂ, ਜਿੱਥੇ ਪਰਾਲੀ ਆ ਉਹੀ ਚੱਕਰ ਆ ਵੀ ਜੇ ਗਿੱਲ ਜ਼ਿਆਦਾ ਹੁੰਦੀ, ਇਹਨੂੰ ਗਿੱਲ ਉਨੀ ਬਹੁਤੀ ਹੈ ਨਹੀਂ ਤੀ, ਮਤਲਬ ਨਾਰਮਲ ਗਿੱਲ ਹੈਗੀ ਤੀ,
ਹੂੰ। ਆ ਫੇ ਖੇਤ ਜਮੇ ਸਾਫ ਚਾਹੀਦਾ ਜੀ ਮਤਲਬ।
ਤੇ ਜਮਾਂ ਹੀ ਸਾਫ ਆ, ਫਿਰ ਤਾਂ ਡਰਿੱਲ ਕਾ ਕਰ ਲਓ।
ਆਹੋ, ਜਾਣੀ ਊਂ ਵੈਸੇ ਗੱਲ ਕਰਦਾ ਜੀ, ਇਹਦੇ ਨਾਲ ਵੀ ਉਹ ਕਰਨੀ ਆ। ਇਹ ਥੋੜਾ ਜਿਹਾ ਡੂੰਘਾ ਵੀ ਪਜਾਉਂਦਾ ਏ,
ਹਾਂ ਜੀ, ਤੇ ਡਰਿੱਲ ਜੀ ਤੇ ਬਿਜਾਈ ਡਰਿੱਲ ਗੱਲ ਹੁੰਦੀ ਹੈ, ਕੋਸ਼ਿਸ਼ ਕਰੋ ਡਰਿੱਲ ਗੱਲ ਕਰਨੀ ਦੀ। ਬਾਕੀ ਜੇ ਸੁਪਰ ਸੀਡਰ ਕਾ ਬਿਜਾਈ ਕਰਨੀ ਹੈ ਤਾਂ ਹਾਂ ਜਿੰਨੀ ਹੋ ਸਕੇ ਉਨੀ ਡੂੰਘਾ, ਮਤਲਬ ਸੌਰੀ, ਜਿੰਨੀ ਹੋ ਸਕੇ ਉਨੀ ਗਿੱਲ 'ਚ ਬੀਜਣ ਦੀ ਕੋਸ਼ਿਸ਼ ਕਰੋ।
ਇਹਦੇ ਨਾਲ ਡੂੰਘਾ ਵੀ ਜਾਂਦਾ ਹਵਾ ਦੇ ਨਾਲ। ਹੂੰ।
ਗਿੱਲ ਵਿੱਚ ਵਧੀਆ ਏ, ਨਹੀਂ ਤਾਂ ਫਿਰ ਜਰਮੀਨੇਸ਼ਨ ਇਹਦੀ ਦੇਖਿਆ ਵੀ
ਆ ਫਿਰ ਆਪਣਾ ਛਿੱਟਾ ਦੇ ਕੇ ਆਪਣਾ ਸਿੱਧਾ ਉਹ ਕਰ ਲਵੇ।
ਉਹਨਾਂ ਛਿੱਟਾ ਦੇਣਾ ਵੀ ਔਖਾ ਏ। ਪਰ ਆ ਸਭ ਤੋਂ ਬੈਸਟ ਆ ਵੀ ਥੋੜਾ ਜਿਹਾ ਗਿੱਲ ਵਿੱਚ ਬਿਜਾਈ ਕਰੋ ਇਹਦੀ, ਸੁਪਰ ਸੀਡਰ ਗੱਲ ਜਿਹੜੀ ਵੀ ਕਰਨੀ ਆ। ਬਾਕੀ ਦੇਖ ਕੇ ਬੀਜੋ, ਪਰਾਲੀ ਦੀ ਜ਼ਿਆਦਾ ਸਮੱਸਿਆ ਆਉਂਦੀ ਆ ਗਿੱਲ ਦੀ ਦੇ ਵਿੱਚ, ਜਿੱਥੇ ਪਰਾਲੀ ਆ ਉੱਥੇ ਹਵਾ ਪੈਂਦੀ ਆ, ਇਹ ਜਰਮੀਨੇਸ਼ਨ ਨੂੰ ਬਹੁਤ ਖਰਾਬ ਕਰਦੀ ਆ। ਉਧਰ ਮਲਕੀਤ ਬਾਈ ਦੇ ਵੀ ਦੇਖਿਆ ਤਾਂ ਡਾਕਰ ਦੀ ਜ਼ਿਆਦਾ, ਡਾਕਰ 'ਚ ਜ਼ਿਆਦਾ ਪੰਗਾ ਏ, ਰੇਤੇ ਯਾਰ ਭੱਸੀ 'ਚ ਘੱਟ ਆ।
ਚਾਰ ਕਿੱਲੇ। ਹਾਂ ਹਾਂ
ਜਿਹੜੀ ਡਾਕਰ ਮਿੱਟੀ ਆ ਉਹ 'ਚ ਹਵਾ ਜ਼ਿਆਦਾ ਪੈਂਦੀ ਆ,
ਹਾਂ ਹਾਂ। ਉਹਦੇ ਵੀ ਚਾਰ ਕਿੱਲੇ ਬਾਏ ਉਹਦੇ ਤੋਂ ਬਾਅਦ।
ਉਹ ਡਾਕਰ ਤੀ ਡਾਕਰ ਵਿੱਚ ਹਵਾ ਜ਼ਿਆਦਾ ਪੈਂਦੀ ਆ।
ਹਾਂ,
ਜਿਹੜੀ ਭੱਸੀ ਮਿੱਟੀ ਆ ਜਾਂ ਰੇਤਾ ਏ, ਉੱਥੇ ਨਹੀਂ ਇੰਨੀ ਪ੍ਰੋਬਲਮ ਆਉਂਦੀ।
ਐ ਹੁਣ ਇਹਨਾਂ ਦੇ ਵੀ ਇੰਨੀ ਖਾਸ ਉਹ ਨਿਕਲੀ ਨਹੀਂ ਅਜਾ ਪਰਾਲੀ ਦੀ।
ਪਰਾਲੀ ਦੀ ਪਰਾਲੀ ਜਰਮੀਨੇਸ਼ਨ ਨੂੰ ਬਹੁਤ ਫਰਕ ਪਾਉਂਦੀ ਆ।
ਹੂੰ
ਬਾਕੀ ਤੁਸੀਂ ਆਪਣੇ ਵਿਚਾਰ ਦਿਓ ਜੀ, ਸਾਡੇ ਵਿਚਾਰ ਮੁਤਾਬਕ ਤਾਂ ਇਹ ਆ ਬਈ ਜਿੰਨੀ ਹੋ ਸਕੇ ਗਿੱਲ 'ਚ ਬੀਜੋ ਇਹਨੂੰ।
ਹੂੰ।
ਬਾਕੀ ਬੀਜ ਜ਼ਰੂਰ ਪੰਜ ਚਾਰ ਕਿਲੋ ਵੱਧ ਪਾਓ।
ਜੇ ਚਾਲੀ ਪੈਂਦਾ ਪੰਜਾਹ ਪਾਵੇ,
ਜਿਹੜਾ ਚਾਲੀ ਕਿਲੋ ਬੀਜ ਪਾਉਂਦਾ, ਜਿਹੜਾ ਚਾਲੀ ਪਾਉਂਦਾ ਉਹ ਸੁਪਰ ਸੀਡਰ ਨੂੰ ਪੰਤਾਲੀ ਜ਼ਰੂਰ ਪਾਓ।
ਪੰਜਾਹ ਪਾਵੇ ਜੀ, ਪੰਜਾਹ।
ਪੰਜ ਸੱਤ ਕਿਲੋ ਬੀਜ ਵੱਧ ਪਾਓ।
ਹਾਂ,
ਡਾਕਰ ਵਿੱਚ ਤਾਂ ਜ਼ਰੂਰ ਵੱਧ ਪਾਓ, ਭੱਸੀ ਜਾਂ ਰੇਤਲੀ 'ਚ ਨਾ ਪਾਓ। ਡਾਕਰ 'ਚ ਪੰਜ ਚਾਰ ਕਿਲੋ ਬੀਜ ਜ਼ਰੂਰ ਵੱਧ ਪਾਓ, ਕਿਉਂਕਿ ਸੁਪਰ ਸੀਡਰ ਦਾ ਬੀਜ ਜਰਮੀਨੇਸ਼ਨ ਨੂੰ ਬਹੁਤ ਫਰਕ ਪੈਂਦਾ।
ਨਹੀਂ ਤਾਂ ਮੈਂ ਛਿੱਟੇ ਨਾਲ ਬੀਜਦਾ ਰੂਟਾਵੀਟਰ ਨਾਲ, ਤੇ ਚਾਲੀ ਕਿਲੋ ਬੀਜ ਪਾਉਣਾ, ਬਹੁਤ ਵਧੀਆ ਜੰਮਦੀ ਆ
ਹਾਂ, ਮੈਂ ਉਹੀ ਗੱਲ ਕਰਦਾ ਵੀ ਸੁਪਰ ਸੀਡਰ ਬੀਜ ਰੱਖਦਾ ਹੈ ਕਿਉਂਕਿ ਇਹ 'ਚ ਹਵਾ ਪੈਂਦੀ ਆ।
ਇਹ। ਹਾਂ,
ਡਾਕਰ ਵਿੱਚ ਤਾਂ ਜ਼ਿਆਦਾ ਪ੍ਰੋਬਲਮ ਆਉਂਦੀ ਆ, ਕਿਉਂਕਿ ਡਾਕਰ 'ਚ ਤਾਂ ਬਹੁਤ ਹੀ ਜ਼ਿਆਦਾ ਹਵਾ ਪੈਂਦੀ ਆ, ਦਾਣਾ ਉਕਣਾ ਪ੍ਰੋਪਰ ਘੁੱਟ ਨਹੀਂ ਹੁੰਦਾ ਹੈਗਾ,
ਜੇ ਵਾਹ ਕੇ ਵੀ ਬੀਜ ਨੇ ਤਵੀਆਂ ਨਾਲ ਵਾਹੁੰਦੇ ਆ ਤਾਂ ਫਿਰ ਉੱਚਾ ਨੀਵਾਂ ਲੱਗ ਜਾਂਦਾ ਇਹ।
ਉੱਚਾ ਨੀਵਾਂ ਵੀ ਲੱਗਦਾ, ਫੇਰ ਵੀ ਉਹਦੇ ਵਿੱਚ ਥੋੜੀ ਜੀ ਹਵਾ ਪੈਣ ਦਾ ਡਰ ਰਹਿੰਦਾ। ਬਾਕੀ ਬੀਜੋ ਚੰਗੀ ਗੱਲ ਆ ਭੋਲੂ ਬਾਈ, ਮਿੱਟੀ ਰਲ ਜਾਂਦੀ ਆ, ਲਾਈਨਾਂ ਭਰ ਜਾਂਦੀਆਂ ਡਾਕਰ ਵਿੱਚ,
ਹੂੰ। ਰਾਤ ਤਾਂ ਜਾਂਦੀ ਫਿਰ ਕਿਤੇ ਜਿੱਥੇ ਕੈੜਾ ਉੱਥੇ
ਪਰ ਫੇਰ ਵੀ ਬਾਅਦ ਵਿੱਚ ਲਾਈਨ ਛੱਡ ਦਿੰਦਾ।
ਛੱਡਦਾ।
ਜਿੰਨਾ ਹੋ ਸਕੇ ਜੀ ਇੱਕ ਕੋਸ਼ਿਸ਼ ਕਰੋ ਤਵੀਆਂ ਦੀ ਪਾੜ ਪਾ ਕੇ ਉਹਦੇ ਬਾਅਦ ਸੁਪਰ ਸੀਡਰ ਫੇਰੋ, ਇੱਕ ਬੀਜ ਜ਼ਰੂਰ ਪੰਤਾਲੀ ਕਿਲੋ ਪਾਓ ਤਾਂ ਕਿ ਜਰਮੀਨੇਸ਼ਨ ਨੂੰ ਜੇ ਰਹਿੰਦੀ ਵੀ ਹੈ ਮਾੜੀ ਮੋਟੀ, ਜ਼ਿਆਦਾ ਬੀਜ ਕਵਰ ਕਰ ਲੈਂਦਾ। ਉਹ ਵੀ ਡਾਕਰ ਮਿੱਟੀ 'ਚ, ਜ਼ਮੀਨ 'ਚ, ਡਾਕਰ ਜ਼ਮੀਨ ਥੋੜ੍ਹਾ ਜਿਹਾ ਦਾਣਾ ਰੱਖਦੀ ਆ। ਬਾਕੀ ਜੇਕਰ ਤੁਹਾਡੀ ਰੇਤਲੀ ਜ਼ਮੀਨ ਆ ਫਿਰ ਤਾਂ ਚਾਲੀ ਕਿਲੋ ਹੀ ਬਹੁਤ ਆ, ਜਿੱਕਣਾ ਮਰਜ਼ੀ ਬੀਜ ਲਓ ਤਾਂ ਜੰਮਿਆ ਆਉਂਦਾ।
ਹਾਂ, ਚਾਲੀ ਕਿਲੋ ਵਧੀਆ ਬੀਜ।
ਭੱਸੀ ਜ਼ਮੀਨ 'ਚ ਵੀ ਠੀਕ ਆ, ਡਾਕਰ ਜ਼ਮੀਨ 'ਚ ਜ਼ਰੂਰ ਦੋ ਚਾਰ ਕਿਲੋ ਬੀਜ ਵੱਧ ਪਾਓ।
ਹਾਂ।
ਚਲੋ ਠੀਕ ਹੈ ਜੀ, ਫਿਰ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।